ਕੁੱਲ 8 ਮਤੇ ਪੈ ਚੁੱਕੇ ਨੇ ਇਦੋਂ ਪਹਿਲਾਂ
ਜੀ।
ਇਹਨਾਂ ਨੇ ਇੱਕ ਤਰਫਾ ਮਤਾ ਪਾ ਕੇ ਵੀ ਲਓ ਆ ਜਿਹੜੀ ਜ਼ਮੀਨ ਐਕਵਾਇਰ ਕੀਤੀ ਸੀ ਅਸੀਂ ਉਸੇ ਨੂੰ ਹੀ ਰੱਦ ਕਰ ਦਿੰਨੇ ਆ, ਅਸੀਂ ਤਾਂ ਕਿਸਾਨਾਂ ਨੂੰ ਮੋੜਨ ਲੱਗੇ ਆ ਤੇ ਅਸੀਂ ਤਾਂ ਫਿਰ ਨਾ ਰਹੇਗਾ ਬਾਂਸ ਨਾ ਵੱਜੇਗੀ ਬੰਸਰੀ ਅਸੀਂ ਤਾਂ ਜ਼ਮੀਨ ਹੀ ਰੱਦ ਕਰ ਦਿੰਨੇ ਆ।
ਜੀ, ਹੂੰ
ਹਰਿਆਣੇ ਦੀ ਵਿਧਾਨ ਸਭਾ ਦੇ ਵਿੱਚ ਚੌਧਰੀ ਦੇਵੀ ਲਾਲ ਨੇ ਕਿਹਾ ਕਿ ਹੁਣ ਮੇਰਾ ਪੱਗਬੱਟ ਭਰਾ ਪੰਜਾਬ ਦਾ ਮੁੱਖ ਮੰਤਰੀ ਬਣ ਚੁੱਕਿਆ, ਹੁਣ ਆਪਾਂ ਪਾਣੀ ਵਾਲਾ ਮਸਲਾ ਵੀ ਹੱਲ ਕਰ ਲਾਂਗੇ
ਜੀ।
ਅੱਜ ਵੀ 3000 ਦੇ ਕਰੀਬ ਪੰਜਾਬ ਦੀਆਂ ਅਸਾਮੀਆਂ ਖਾਲੀ ਪਈਆਂ ਨੇ
ਜੀ।
ਅੱਜ ਦੀਆਂ ਪਾਰਟੀਆਂ ਦਾ ਮੈਂ ਨਾਂ ਲਿਆ ਤੇ ਉਹਨਾਂ ਨੇ ਰਾਜ ਕੀਤਾ ਹੁਣ ਤੱਕ, ਇਹਨਾਂ ਚੋਂ ਕਿਸੇ ਇੱਕ ਪਾਰਟੀ ਦਾ ਨੁਮਾਇੰਦਾ ਖੜਾ ਹੋ ਕੇ ਇਹਦਾ ਜਵਾਬ ਦੇਵੇਗਾ?
ਤਾਂ ਜੀ Bbmb ਦਾ ਮੁੱਦਾ ਇੱਕ ਅਜਿਹਾ ਮੁੱਦਾ ਹੈ ਜੋ ਹੁਣ ਨਹੀਂ, ਪਹਿਲਾਂ ਵੀ ਕਈ ਸਾਲਾਂ ਦੇ ਵਿੱਚ ਜਿਸ ਤੇ ਕੋਈ ਨਾ ਕੋਈ ਟਕਰਾਅਬਾਜ਼ੀ, ਕੋਈ ਨਾ ਕੋਈ ਸਵਾਲ ਉੱਠਦਾ ਰਿਹਾ, ਇਸ ਨੂੰ ਲੈ ਕੇ ਮਤੇ ਵੀ ਪਏ ਨੇ। ਔਰ ਸਭ ਤੋਂ ਵੱਡੀ ਗੱਲ ਕਿ ਫਿਲਹਾਲ ਇਸ ਨੂੰ ਲੈ ਕੇ ਜਿੰਨੀਆਂ ਮੀਟਿੰਗਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਕੋਰੀ ਨਾਂਹ ਕਰ ਦਿੱਤੀ ਹੈ ਕਿ ਮੀਟਿੰਗ ਵਿੱਚ ਸ਼ਾਮਿਲ ਨਹੀਂ ਹੋਵਾਂਗੇ ਤੇ ਨਾ ਹੀ ਹਰਿਆਣੇ ਨੂੰ ਪਾਣੀ ਦੇਵਾਂਗੇ। ਹੁਣ ਇਹ ਕਿਹੜੇ-ਕਿਹੜੇ ਮਤੇ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਔਰ ਇਸੇ ਦੇ ਨਾਲ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਹੈ ਤਾਂ ਨੌਕਰੀਆਂ ਜੋ ਨੇ Bbmb ਨੂੰ ਲੈ ਕੇ ਉਹ ਪੰਜਾਬ ਦੀਆਂ ਕਿੰਨੀਆਂ ਪੈਂਡਿੰਗ ਪਈਆਂ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ।
ਦੇਖੋ, ਜਿਹੜਾ ਇਹ ਮਤੇ ਨੇ, ਕੁੱਲ 8 ਮਤੇ ਪੈ ਚੁੱਕੇ ਨੇ ਇਦੋਂ ਪਹਿਲਾਂ।
ਜੀ।
ਅੱਜ ਦਾ ਇਹ ਪ੍ਰਮੁੱਖ ਮੁੱਦਾ ਤੇ ਆਪਾਂ ਨੂੰ ਇਹਦੇ ਤੇ ਗੱਲ ਵੀ ਡਿਟੇਲ 'ਚ ਕਰਨੀ ਚਾਹੀਦੀ ਹੈ।
ਬਿਲਕੁਲ ਜੀ।
ਕਹਿੰਦੇ ਆ ਕਿ ਪਹਿਲਾ ਮੁੱਦਾ ਜਿਹੜਾ ਸੀਗਾ ਇਹ ਬਹੁਤ ਚਿਰ ਪਹਿਲਾਂ ਵਿਧਾਨ ਸਭਾ ਦੇ ਵਿੱਚ ਪਿਆ। ਕਦੋਂ ਪਿਆ? 31 ਮਾਰਚ 1977 ਨੂੰ, ਸਰਕਾਰ ਸੀ ਦਰਬਾਰਾ ਸਿੰਘ ਦੀ
ਜੀ।
ਦੂਜਾ ਮਤਾ ਪਿਆ ਜੀ 5 ਨਵੰਬਰ 1985 ਨੂੰ, ਜਦੋਂ ਇੱਥੇ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਸੀ। ਇਸ ਤੋਂ ਬਾਅਦ ਤੀਜਾ ਮਤਾ ਪਿਆ 15 ਜੂਨ 2004 ਨੂੰ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਤਰਫਾ ਪਾਣੀਆਂ ਦਾ ਸਮਝੌਤਾ ਰੱਦ ਕੀਤਾ
ਜੀ।
ਫਿਰ ਚੌਥਾ ਮਤਾ ਪਿਆ ਜੀ 10 ਮਾਰਚ 2016 ਨੂੰ, ਜਦੋਂ ਇੱਥੇ ਅਕਾਲੀ ਭਾਜਪਾ ਸਰਕਾਰ ਸੀ। ਇਹਨਾਂ ਨੇ ਇੱਕ ਤਰਫਾ ਮਤਾ ਪਾ ਕੇ ਵੀ ਲਓ ਆ ਜਿਹੜੀ ਜ਼ਮੀਨ ਐਕਵਾਇਰ ਕੀਤੀ ਸੀ, ਅਸੀਂ ਉਸੇ ਨੂੰ ਹੀ ਰੱਦ ਕਰ ਦਿੰਦੇ ਹਾਂ, ਅਸੀਂ ਤਾਂ ਕਿਸਾਨਾਂ ਨੂੰ ਮੋੜਨ ਲੱਗੇ ਹਾਂ।
ਜੀ।
2-3 ਦਿਨ ਅਕਾਲੀਆਂ ਨੇ ਬੜਾ JCB ਤੇ ਉਹ ਲਿਆ ਲਿਆ ਕੇ ਕੀਤਾ। ਸਿਆਸੀ ਮਾਹਰਾਂ ਦਾ ਇਹ ਸੀ ਵੀ ਜੇ ਕੈਪਟਨ ਅਮਰਿੰਦਰ ਸਿੰਘ 2004 ਵਿੱਚ ਮਤਾ ਪਾਸ ਕਰਕੇ ਪਾਣੀਆਂ ਦਾ ਬਾਦਸ਼ਾਹ ਬਣ ਸਕਦਾ ਹੈ, ਤੇ ਅਸੀਂ ਤਾਂ ਫਿਰ ਨਾ ਰਹੇਗਾ ਬਾਂਸ ਨਾ ਵੱਜੇਗੀ ਬੰਸਰੀ ਅਸੀਂ ਤਾਂ ਜ਼ਮੀਨ ਹੀ ਰੱਦ ਕਰ ਦਿੰਦੇ ਹਾਂ।
ਜੀ, ਹੂੰ।
ਹਰਿਆਣੇ ਨੂੰ 2 ਕਰੋੜ ਰੁਪਏ ਦਾ ਚੈੱਕ ਦੇਣ ਵਾਸਤੇ ਵੀ ਗਏ ਤੇ ਲਿਆ ਵੀ ਕਿਹਨੇ ਸੀ? ਇਹਨਾਂ ਨੇ।
ਹੂੰ।
1977 ਦੇ ਵਿੱਚ ਜਦੋਂ ਹਰਿਆਣੇ ਦੀ ਵਿਧਾਨ ਸਭਾ ਦੇ ਵਿੱਚ ਚੌਧਰੀ ਦੇਵੀ ਲਾਲ ਨੇ ਕਿਹਾ ਕਿ ਹੁਣ ਮੇਰਾ ਪੱਗਬੱਟ ਭਰਾ ਪੰਜਾਬ ਦਾ ਮੁੱਖ ਮੰਤਰੀ ਬਣ ਚੁੱਕਾ, ਹੁਣ ਆਪਾਂ ਪਾਣੀ ਵਾਲਾ ਮਸਲਾ ਵੀ ਹੱਲ ਕਰ ਲਾਂਗੇ
ਜੀ।
ਇਹ ਮਤਾ ਉਦੋਂ ਪਿਆ। ਫਿਰ ਇੱਕ ਮਤਾ 12 ਜੂਨ 2004 ਨੂੰ ਪਿਆ ਤੇ ਪੰਜਵਾਂ ਮਤਾ 18 ਮਾਰਚ 2016 ਨੂੰ, ਉਦੋਂ ਵੀ ਬਾਦਲ ਸਾਹਿਬ ਮੁੱਖ ਮੰਤਰੀ ਸੀ।
ਹੂੰ।
ਛੇਵਾਂ ਮਤਾ 16 ਨਵੰਬਰ 2016 ਨੂੰ। ਇਹ 16 ਚ ਕਈ ਮਤੇ ਪਏ
ਜੀ।
ਜਦੋਂ 16 ਦੇ ਵਿੱਚ ਮਤਾ ਪਿਆ ਤਾਂ ਉਸ ਵੇਲੇ ਮਦਨ ਮੋਹਨ ਮਿੱਤਲ ਨੇ ਮਤਾ ਪੇਸ਼ ਕੀਤਾ, ਭਾਜਪਾ ਵੱਲੋਂ ਵੱਡੇ ਮੰਤਰੀ ਸੀਗੇ ਉਹ ਸੱਤਵਾਂ ਮਤਾ 16 ਨਵੰਬਰ 2016 ਨੂੰ, ਸਭ ਤੋਂ ਵੱਧ ਮਤੇ 16 ਦੇ ਵਿੱਚ ਪਏ ਨੇ।
ਜੀ।
ਤੇ ਅੱਠਵਾਂ ਮਤਾ ਹੁਣ ਪਿਆ ਜਿਹੜਾ ਆ 2023 ਦੇ ਅਕਤੂਬਰ ਦੇ ਵਿੱਚ ਪਿਛਲੇ ਸਾਲ, ਜਿਹਦੇ ਵਿੱਚ SYL ਨਹਿਰ ਨੂੰ ਬਣਾਉਣ ਨੂੰ ਲੈ ਕੇ ਸੁਪਰੀਮ ਕੋਰਟ ਵੱਲੋਂ ਕੇਂਦਰ ਸਰਕਾਰ ਨੂੰ ਸਰਵੇ ਕਰਨ ਦਾ ਜੋ ਨਿਰਦੇਸ਼ ਦਿੱਤਾ, ਉਹਦੇ ਸੰਬੰਧ ਚ ਪਾਇਆ ਗਿਆ ਸੀ
ਜੀ।
ਹੁਣ ਇਹ 2 ਦਿਨ ਪਹਿਲਾਂ ਇਕੱਠੇ ਹੋ ਕੇ ਜੁੜੇ ਕਿ SYL ਦਾ ਇਹਦਾ ਜਿਹੜਾ ਭਾਖੜਾ ਬਿਆਸ ਪ੍ਰਬੰਧਕ ਬੋਰਡ ਨੇ ਜਿਹੜਾ ਹਰਿਆਣੇ ਨੂੰ ਪਾਣੀ ਦਿੱਤਾ ਹੈ, 2000 ਕਿਊਸਕ ਤਾਂ ਉਹ ਲੈ ਰਹੇ ਸਨ
ਜੀ ਜੀ।
ਇਸ ਤੋਂ ਪਹਿਲਾਂ ਨਾ 4000 ਕਿਊਸਕ, 4500 ਕਿਊਸਕ ਦੀ ਹੋਰ ਗੱਲ ਆਈ।
ਹੂੰ। ਜੀ।
ਉਦੋਂ ਕੁਝ ਚੀਜ਼ਾਂ ਨਜ਼ਰਅੰਦਾਜ਼ ਕਰਕੇ
ਹੂੰ।
ਹੁਣ ਤੁਸੀਂ ਦੇਖੋ ਵੀ ਇਹ ਸਾਰੇ ਕਾਂਗਰਸੀ, ਅਕਾਲੀ ਭਾਜਪਾਈ, ਮੌਜੂਦਾ ਮਾਨ ਸਾਹਿਬ ਦੇ 3.25 ਸਾਲ
ਹੂੰ। ਜੀ। ਹੂੰ।
ਇੱਕ ਪਾਸੇ ਤਾਂ ਦਾਅਵਾ ਜਤਾਉਂਦੇ ਆ ਕਿ ਭਾਖੜਾ ਬਿਆਸ ਪ੍ਰਬੰਧਕ ਬੋਰਡ ਸਾਡਾ ਹੈ ਇਹ 'ਚ ਕੋਈ ਸ਼ੱਕ ਵੀ ਨਹੀਂ।
ਜੀ,
ਕਿਸੇ ਵੇਲੇ ਇਹਦੀ ਪ੍ਰਬੰਧਕ ਬੋਰਡ ਦੇ ਵਿੱਚ ਸਭ ਤੋਂ ਵੱਧ ਥਾਂ ਪੰਜਾਬ ਨੂੰ ਮਿਲਦੀ ਸੀ
ਜੀ।
ਕੁਝ ਚੀਜ਼ਾਂ ਇਹਨਾਂ ਨੇ ਆਪਣੇ ਆਪ ਛੱਡੀਆਂ।
ਹੂੰ।
ਜਿਹੜਾ ਭਾਖੜਾ ਬਿਆਸ ਪ੍ਰਬੰਧਕ ਬੋਰਡ ਦੇ ਵਿੱਚ ਭਰਤੀ ਹੁੰਦੀ ਸੀ, ਉਹ 60-40 ਦੇ ਹਿਸਾਬ ਨਾਲ ਹੁੰਦੀ ਸੀ
ਜੀ,
ਤੇ 40 ਉਧਰੋਂ ਹਰਿਆਣੇ ਦੀ, 60% ਪੰਜਾਬ ਦੀ। ਇਹਨਾਂ ਨੇ ਤਾਂ ਦਾਅਵਾ ਹੀ ਛੱਡਤਾ।
ਹੂੰ।
ਅੱਜ ਵੀ 3000 ਦੇ ਕਰੀਬ ਪੰਜਾਬ ਦੀਆਂ ਅਸਾਮੀਆਂ ਖਾਲੀ ਪਈਆਂ ਨੇ
ਜੀ।
ਇਹ ਆਪਣੇ ਬੰਦੇ ਨਹੀਂ ਭੇਜਦੇ, ਇਹ ਆਪਣੇ ਅਧਿਕਾਰੀ ਨਹੀਂ ਭੇਜਦੇ।
ਹੂੰ।
ਦਾਅਵਾ ਪ੍ਰਬੰਧਕ ਬੋਰਡ ਸਾਡਾ ਜਦੋਂ ਇਹ ਉੱਥੇ ਭੇਜਦੇ ਨਹੀਂ, ਉਹ ਫਿਰ ਹਰਿਆਣਾ, ਹਿਮਾਚਲ, ਰਾਜਸਥਾਨ ਚੋਂ ਲੈ ਲੈਂਦੇ ਨੇ।
ਜੀ। ਹੂੰ।
ਫਿਰ ਵਿਰੋਧੀ ਪਾਰਟੀਆਂ ਆ ਕੇ ਕਹਿੰਦੀਆਂ, ਲਓ ਜੀ, ਦੂਜੀਆਂ ਰਾਜਾਂ ਦੇ ਵਿੱਚੋਂ ਇੱਥੇ ਬੰਦੇ ਭਰਤੀ ਕਰਤੇ ਨੇ
ਜੀ।
ਇਹ ਆਪਣੇ ਆਪ ਦੇ ਵਿੱਚ ਅਹਿਮ ਹੈ। ਹੁਣ ਕੱਲ ਨੂੰ ਹੋਣਾ ਵਿਧਾਨ ਸਭਾ ਦਾ ਸੈਸ਼ਨ
ਜੀ,
ਇਹਦੇ ਵਿੱਚ ਕੋਈ ਇਹ ਹਿੰਮਤ ਰੱਖਦਾ ਉੱਥੇ ਹੋਰ ਨਹੀਂ ਤਾਂ ਬਹੁਜਨ ਸਮਾਜ ਪਾਰਟੀ ਵਾਲੀ ਉਠਾ ਦੇਣ ਮਸਲਾ
ਜੀ
ਕਿ ਭਾਈ ਤੁਹਾਡੀਆਂ Bbmb ਦੇ ਵਿੱਚ ਪੰਜਾਬ ਦੀਆਂ ਅਸਾਮੀਆਂ ਪੁਰ ਕਿਉਂ ਨਹੀਂ ਹੁੰਦੀਆਂ, ਭਰੀਆਂ ਕਿਉਂ ਨਹੀਂ ਜਾਂਦੀਆਂ, ਖਾਲੀ ਕਿਉਂ ਪਈਆਂ ਨੇ?
ਹੂੰ।
ਰੱਟ ਤੁਸੀਂ ਇਹ ਲਾਉਂਦੇ ਹੋ, ਲਓ ਜੀ ਸਾਡੇ ਨਾਲ ਤਾਂ ਬਹੁਤ ਵੱਡਾ ਧੋਖਾ ਕਰਤਾ, ਸਾਡੇ ਨਾਲ ਤਾਂ ਆਹ ਕਰਤਾ, ਆਹ ਕਰਤਾ। ਪਰ ਕੀ ਤੁਸੀਂ ਸੰਜੀਦਾ ਸੀ?
ਹੂੰ।
ਅੱਜ ਜਿੰਨੀਆਂ ਪਾਰਟੀਆਂ ਦਾ ਮੈਂ ਨਾਂ ਲਿਆ ਤੇ ਉਹਨਾਂ ਨੇ ਰਾਜ ਕੀਤਾ ਹੁਣ ਤੱਕ, ਇਹਨਾਂ ਚੋਂ ਕਿਸੇ ਇੱਕ ਪਾਰਟੀ ਦਾ ਨੁਮਾਇੰਦਾ ਖੜਾ ਹੋ ਕੇ ਇਹਦਾ ਜਵਾਬ ਦੇਵੇਗਾ? ਮੌਜੂਦਾ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ, ਕੈਪਟਨ ਅਮਰਿੰਦਰ ਸਿੰਘ, ਬੀਬੀ ਰਜਿੰਦਰ ਕੌਰ ਭੱਠਲ
ਜੀ,
ਇਹ ਤਮਾਮ ਲੋਕ ਇਹਦਾ ਕੋਈ ਜਵਾਬ ਦੇ ਸਕਦੇ ਨੇ?
ਹੂੰ।
ਅਕਾਲੀ ਦਲ ਵੱਲੋਂ ਤਾਂ ਬਾਦਲ ਸਾਹਿਬ ਸੀ, 5 ਵਾਰੀ ਉਹ ਮੁੱਖ ਮੰਤਰੀ ਰਹੇ ਨੇ, ਉਦੋਂ ਬਾਅਦ ਤਾਂ ਹੋਰ ਕੋਈ ਹੈ ਨਹੀਂ
ਜੀ।
ਸੋ ਮਾਮਲਾ ਬਹੁਤ ਗੰਭੀਰਤਾ ਵਾਲਾ ਹੈ, ਪਰ ਕਿਸੇ ਨੇ ਨਹੀਂ ਇਹਦਾ ਮਾਮਲਾ ਚੱਕਣਾ, ਕਿਉਂਕਿ ਸਾਰਿਆਂ ਦੇ ਗਲ ਨੂੰ ਪੈਂਦਾ ਸੋ ਮੈਂ ਬੇਨਤੀ ਕਰਦਾ, ਜੇ ਚੰਡੀਗੜ੍ਹ ਦੇ ਵਿੱਚ ਸਾਡੇ ਇਹਨਾਂ ਦੇ ਬਹੁਤ ਪਏ ਆ, ਚੰਡੀਗੜ੍ਹ ਦੇ ਵਿੱਚ ਜਿਹੜੇ ਮੁਲਾਜ਼ਮਾਂ ਦੀ PRTC ਦੇ ਵਿੱਚ ਵੀ ਗਿਣਤੀ ਹੈ, ਉਹਨਾਂ ਨੂੰ ਵੀ ਹੋਰਾਂ ਰਾਜਾਂ ਤੋਂ ਜਾਂ ਹਰਿਆਣੇ ਤੋਂ ਲੈਣੇ ਪੈਂਦੇ ਨੇ, ਕਿਉਂਕਿ ਇਹ ਭੇਜਦੇ ਨਹੀਂ।
ਜੀ। ਜੀ, ਹੂੰ।
ਇੱਕ ਪਾਸੇ ਰੌਲਾ ਪਾਉਣਾ ਹੈ, ਜਿੱਥੇ ਜਾ ਕੇ ਸਾਡੇ ਮੁਲਾਜ਼ਮਾਂ ਦੀ ਨਿਯੁਕਤੀ ਹੋਣੀ ਹੈ, ਨੌਕਰੀ ਹੋਣੀ ਹੈ, ਉੱਥੇ ਇਹ ਬਿਲਕੁਲ ਅੱਖਾਂ ਮੀਟ ਲੈਂਦੇ ਨੇ ਇਹਦੇ ਤੇ ਬਹਿਸ ਹੋਣੀ ਚਾਹੀਦੀ ਹੈ।
ਜੀ।
ਦੇਖੋ ਕੋਈ ਵੜੇਵੇਂ ਖਾਣੀ ਨਿੱਤਰੂ ਕੱਲ੍ਹ ਨੂੰ ਜਿਹੜਾ ਇਸ ਮੁੱਦੇ ਦੇ ਉੱਤੇ ਸਵਾਲ ਚੱਕੇ ਤੇ ਫਿਰ ਕਰਨੇ ਬਹਿਸ ਪੰਜਾਬੀਆਂ ਨੂੰ ਅਸਲੀਅਤ ਪਤਾ ਲੱਗ ਜੂ ਕਿ ਕਿਹੜੇ ਕਾਰਨਾਂ ਕਰਕੇ ਇਹ ਉੱਥੇ ਆਪਣੇ ਬੰਦੇ ਭੇਜਦੇ ਨਹੀਂ।
ਜੀ।
ਉਹਦੇ ਵਿੱਚ ਮੌਜੂਦਾ ਸਰਕਾਰ ਭਗਵੰਤ ਮਾਨ ਸਾਹਿਬ ਦੀ ਇਹ ਵੀ ਜ਼ਿੰਮੇਵਾਰ ਹੈ ਇਹਨਾਂ ਨੇ ਵੀ ਓਨੇ ਬੰਦੇ ਨਹੀਂ ਭੇਜੇ ਜਿੰਨੇ ਆ।
ਜੀ।
ਅੱਜ ਵੀ ਦੱਸਿਆ ਜਾ ਰਿਹਾ, ਜਿਹੜੇ ਅੰਕੜੇ ਨਿਕਲ ਕੇ ਸਾਹਮਣੇ ਆ ਰਿਹਾ ਸੂਤਰਾਂ ਦੇ ਹਵਾਲੇ ਤੋਂ, ਕਿ 3000 ਦੇ ਕਰੀਬ ਸਾਡੀਆਂ ਅਸਾਮੀਆਂ ਖਾਲੀ ਨੇ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।